ਹੀ ਓਪਨ ਟਰਾਲੀ ਦੇ ਵਿੱਚ dallewal ਰਹਿਣਗੇ। ਕਿਸਾਨ ਆਗੂ ਬੋਲੇ ਨੇ ਕਿ ਸਰੀਰ ਨੂੰ ਧੁੱਪ ਲਗਾਉਣ ਤੇ dallewal ਨੂੰ ਬਾਹਰ ਲਿਜਾਇਆ ਜਾਵੇਗਾ। ਸਿਹਤ ਦੇ ਵਿੱਚ ਸੁਧਾਰ ਕਰਨ ਦੇ ਲਈ ਬਾਅਦ ਤੁਰਨ ਫਿਰਨ ਦੀ ਕੋਸ਼ਿਸ਼ ਕਰਨਗੇ। dallewal ਦੇ ਮੈਡੀਕਲ ਏਡ ਲੈਣ ਤੇ ਕਿਸਾਨਾਂ ਦੇ ਵੱਲੋਂ ਜਵਾਬ ਦਿੱਤਾ ਗਿਆ ਕਿ dallewal ਨੇ ਮੈਡੀਕਲ ਲੈਣ ਤੋਂ ਇਨਕਾਰ ਕਰ ਦਿੱਤਾ ਸੀ। ਅਖੀਰ ਤੱਕ dallewal ਮੈਡੀਕਲ ਏਡ ਦੇ ਲਈ ਤਿਆਰ ਨਹੀਂ ਸਨ। ਕਿਸਾਨਾਂ ਦੀ ਅਪੀਲ ਤੇ dallewal ਦੁਖੀ ਮਨ ਦੇ ਨਾਲ ਤਿਆਰ ਹੋਏ। dallewal ਘੱਟੋ ਘੱਟ ਮੈਡੀਕਲ ਏਡ ਲੈਣ ਦੇ ਲਈ ਤਿਆਰ ਹੋਏ ਨੇ। ਕਈ ਰਾਊਂਡ ਦੇ ਵਿੱਚ ਹੋਈ ਕੇਂਦਰ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਜੋ ਮੋਰਚੇ ਦੇ ਵੱਲੋਂ ਇਸ ਨੂੰ ਲੈ ਕੇ ਬਿਆਨ ਦਿੱਤਾ ਗਿਆ। ਦਰਅਸਲ ਪਰਸੋਂ ਜੋ ਕਿ ਕੇਂਦਰ ਸਰਕਾਰ ਦੇ, ਪੰਜਾਬ ਸਰਕਾਰ ਦੇ ਨੁਮਾਇੰਦੇ ਖਨੌਰੀ ਬਾਰਡਰ ਤੇ ਪਹੁੰਚੇ ਸਨ, ਜੋ 14 ਫਰਵਰੀ ਨੂੰ ਮੀਟਿੰਗ ਦਾ ਪ੍ਰਪੋਜ਼ਲ ਦਿੱਤਾ ਗਿਆ, ਉਸ ਤੇ ਸਹਿਮਤੀ ਬਣਦੀ ਹੈ। ਉਸ ਦੇ ਬਾਅਦ ਹੀ jagjit singh dallewal ਦੇ ਵੱਲੋਂ ਮੈਡੀਕਲ ਟ੍ਰੀਟਮੈਂਟ ਲੈਣਾ ਸ਼ੁਰੂ ਕੀਤਾ ਜਾਂਦਾ ਹੈ। ਖਨੌਰੀ ਬਾਰਡਰ ਤੇ dallewal ਦਾ ਮਰਨ ਵਰਤ ਲਗਾਤਾਰ ਜਾਰੀ ਹੈ। ਭਾਵੇਂ ਕਿ ਉਹ ਅੰਨ ਨਹੀਂ ਖਾ ਰਹੇ, ਪਰ ਬੀਤੇ ਦਿਨੀ ਖਨੌਰੀ ਬਾਰਡਰ ਤੇ ਕੇਂਦਰ ਦੀ ਕਿਸਾਨਾਂ ਦੇ ਨਾਲ ਲਗਾਤਾਰ ਮੀਟਿੰਗ ਤੋਂ ਬਾਅਦ ਉਹਨਾਂ ਮੈਡੀਕਲ ਸਹਾਇਤਾ ਲੈਣੀ ਸ਼ੁਰੂ ਕਰ ਦਿੱਤੀ। ਹਾਲਾਂਕਿ dallewal ਵੱਲੋਂ ਮੈਡੀਕਲ ਮਦਦ ਲੈਣਾ ਸੌਖਾ ਨਹੀਂ ਰਿਹਾ। ਸ਼ੁਰੂ ਦੇ ਵਿੱਚ ਤਾਂ ਉਹਨਾਂ ਇਸ ਤੋਂ ਇਨਕਾਰ ਹੀ ਕਰ ਦਿੱਤਾ, ਪਰ ਜਦੋਂ ਕਿਸਾਨ ਆਗੂਆਂ ਨੇ ਲਗਾਤਾਰ ਅਪੀਲਾਂ ਕੀਤੀਆਂ ਤੇ ਆਖਰ ਉਹ ਮੈਡੀਕਲ ਮਦਦ ਲੈਣ ਦੇ ਲਈ ਤਿਆਰ ਹੋਏ ਤੇ ਕਰੀਬ ਰਾਤ 12:10 ਤੇ ਡ੍ਰਿਪ ਲਗਵਾਈ।
सारी स्थिति को मद्देनजर रखते हुए हम लोगों ने यह फैसला लिया कि मिनिमम मेडिकल एड शुरू करा दी जाए। लास्ट तक उनकी dallewal साहब की उस पर सहमति नहीं थी, लेकिन सारे हालात को, सारी स्थिति को मद्देनजर रखते हुए यह फैसला लिया गया।
ਕੇਂਦਰ ਸਰਕਾਰ ਦੇ ਅਧਿਕਾਰੀਆਂ ਨੇ ਮੀਟਿੰਗ ਤੋਂ ਬਾਅਦ ਕਿਸਾਨਾਂ ਨੂੰ ਗੱਲਬਾਤ ਦਾ ਸੱਦਾ ਦੇ ਦਿੱਤਾ। 14 ਫਰਵਰੀ ਨੂੰ ਚੰਡੀਗੜ੍ਹ ਦੇ ਸੈਕਟਰ 26 ਦੇ ਵਿੱਚ ਸ਼ਾਮ 5 ਵਜੇ ਮੀਟਿੰਗ ਹੋਵੇਗੀ, ਜਿਸ ਵਿੱਚ ਕੇਂਦਰ ਅਤੇ ਪੰਜਾਬ ਸਰਕਾਰ ਦੇ ਮੰਤਰੀ ਵੀ ਸ਼ਾਮਲ ਹੋਣਗੇ। ਉਧਰ ਇਸ ਮੀਟਿੰਗ ਦੀ ਪੇਸ਼ਕਸ਼ ਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਸਵਾਗਤ ਕੀਤਾ ਹੈ।
ਪੰਜਾਬ ਨਾਲ ਤਾਂ ਸੰਬੰਧਿਤ ਕੋਈ ਮੰਗ ਨਹੀਂ। ਅਸੀਂ ਉਹ ਠੀਕ ਹੈ, ਖਨੌਰੀ ਜਾਂ ਸ਼ੰਭੂ ਬਾਰਡਰ ਤੇ ਬੈਠੇ, ਕੇਂਦਰ ਨੇ ਜਿੱਦੇ ਉਹਨਾਂ ਨੂੰ ਚਿੱਠੀ ਦਿੱਤੀ ਹੈ ਜੋ ਸਹਿਮਤ ਨੇ, ਮੈਂ ਤਾਂ ਉਸੇ ਜਿੱਥੇ ਉਹਨਾਂ ਨੇ ਹੁਣ ਐਡਰੈਸ ਲਿਖਿਆ ਨਾ 26 ਸੈਕਟਰ ਵਾਲਾ, ਮੈਂ ਉੱਥੇ ਤਾਂ 4 ਮੀਟਿੰਗਾਂ ਕਰਾਈਆਂ ਨੇ, ਮੈਂ ਹੀ ਤਾਂ ਖੁਦ ਹੈਗਾ ਸੀ ਪਿੱਛੇ ਤੋਂ।
ਜੀ ਜੀ,
ਤਾਂ ਆ ਕੇ ਗੱਲ ਕਰੋ, ਗੱਲਬਾਤ ਹੀ ਹੱਲ ਹੋਊਗਾ ਜੀ, ਹੋਰ ਕੋਈ ਹੱਲ
ਲੱਗਦਾ ਹੋ ਜੇ।
dallewal ਦੀ ਸਿਹਤ ਦੀ ਦੇਖਰੇਖ ਕਰ ਰਹੇ ਡਾਕਟਰ ਸਵੈਮਾਨ ਸਿੰਘ ਨੇ ਕੇਂਦਰ ਸਰਕਾਰ ਨੂੰ ਘੇਰਿਆ, ਕਿਸਾਨਾਂ ਨੂੰ ਗੁੰਮਰਾਹ ਕਰਕੇ ਝੂਠ ਬੋਲਣ ਦੇ ਇਲਜ਼ਾਮ ਲਗਾਏ ਨੇ ਤੇ ਪੁੱਛਿਆ ਕਿ ਬਿਨਾਂ ਦਵਾਈਆਂ ਤੋਂ dallewal ਨੂੰ ਸਲਾਮਤ ਕਿਵੇਂ ਰੱਖੋਗੇ?
ਜਿਹੜਾ ਇਹ 14 ਤਰੀਕ ਦਾ ਕੰਮ ਕਰਤਾ ਇਹਨਾਂ ਨੇ ਤੇ ਬਹੁਤ ਵੱਡਾ ਇੱਕ ਧੋਖਾ ਕਰਤਾ ਕਿ ਤੁਸੀਂ ਮਤਲਬ ਕਿ ਮੇਰੀ ਸਮਝ ਤੋਂ ਬਾਹਰ ਹੈ ਕਿਉਂ ਕੀਤਾ।
ਜੀ,
ਤਾਂ ਬੜੀ ਨਾਜ਼ੁਕ ਦੌਰ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਸੀ, ਇਸ ਲਈ ਸੈਂਟਰ ਦੇ ਲਈ ਅੱਗੇ ਅਸੀਂ ਹੱਥ ਜੋੜਦੇ ਹਾਂ ਔਰ ਇਸੇ ਕਰਕੇ ਜੋ ਸਭ ਕੁਝ ਹੋ ਰਿਹਾ। ਸੋ ਅਗੇਨ ਜਿਹੜੀ ਸੈਂਟਰ ਨੇ ਉਹਨਾਂ ਨੇ ਬਹੁਤ ਵੱਡੀ ਗੇਮ ਖੇਡੀ ਹੈ ਕਿਸਾਨਾਂ ਦੇ ਨਾਲ, ਕਿਸਾਨਾਂ ਨੂੰ ਝੂਠ ਬੋਲਿਆ ਵਾ।
ਇਸ ਦੇ ਵਿਚਾਲੇ ਖਨੌਰੀ ਬਾਰਡਰ ਤੇ 121 ਕਿਸਾਨਾਂ ਨੇ ਆਪਣਾ ਮਰਨ ਵਰਤ ਵੀ ਤੋੜ ਦਿੱਤਾ ਹੈ। ਕੇਂਦਰ ਵੱਲੋਂ ਮਿਲੇ ਪ੍ਰਪੋਜ਼ਲ ਤੋਂ ਬਾਅਦ ਕਿਸਾਨਾਂ ਨੇ ਇਹ ਫੈਸਲਾ ਲਿਆ ਤੇ ਕਿਸਾਨਾਂ ਦੇ ਬੱਚਿਆਂ ਨੇ ਜੂਸ ਪਿਆ ਕੇ ਮਰਨ ਵਰਤ ਤੁੜਵਾਇਆ ਤੇ ਬਜ਼ੁਰਗ ਔਰਤਾਂ ਕਿਸਾਨਾਂ ਦਾ ਸਾਥ ਦੇਣ ਦੀ ਗੱਲ ਆਖੀ। ਜ਼ਿਕਰਯੋਗ ਹੈ ਕਿ ਇੱਕ ਸਾਲ ਬਾਅਦ ਗੱਲਬਾਤ ਦਾ ਗੇੜ ਮੁੜ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਪਹਿਲੀ ਮੀਟਿੰਗ 10 ਫਰਵਰੀ 2024 ਨੂੰ ਹੋਈ ਸੀ, ਦੂਜੀ ਮੀਟਿੰਗ 12 ਫਰਵਰੀ 2024 ਤੇ 15 ਫਰਵਰੀ 2024 ਨੂੰ ਮੀਟਿੰਗ ਦਾ ਤੀਜਾ ਗੇੜ ਹੋਇਆ, ਤਾਂ 18 ਫਰਵਰੀ 2024 ਨੂੰ ਚੌਥਾ ਗੇੜ ਤੇ ਹੁਣ 14 ਫਰਵਰੀ 2025 ਨੂੰ ਪੰਜਵੀਂ ਮੀਟਿੰਗ ਹੋਣ ਜਾ ਰਹੀ ਹੈ। ਹੁਣ ਵੇਖਣਾ ਹੋਵੇਗਾ ਕਿ ਇਸ ਦੇ ਵਿੱਚ ਕੋਈ ਨਤੀਜਾ ਨਿਕਲਦਾ ਹੈ ਜਾਂ ਪਹਿਲੀਆਂ ਮੀਟਿੰਗਾਂ ਵਾਂਗ ਹੀ ਇਹ ਮੀਟਿੰਗ ਵੀ ਬੇਸਿੱਟਾ ਰਹੇਗੀ। ਖਨੌਰੀ ਤੋਂ ਚਰਨਜੀਤ ਕੌਸ਼ਲ, news18 Punjab.